ਫ਼ਰਿਸ਼ਤੇ ਸਕੀਮ ਆਪਣੀ ਤੁਹਾਡੀ ਸਰਕਾਰ ਲੈ ਕੇ ਆਈ, ਇੱਕ ਬਹੁਤ ਵਧੀਆ ਉਪਰਾਲਾ। 487 ਹਸਪੀਟਲਸ ਨੂੰ ਇੰਪੈਨਲ ਕੀਤਾ ਗਿਆ, ਪਰ ਉਹਦੇ 'ਚ ਮੈਂ ਮਹਿਸੂਸ ਕਰਦਾ ਸਿਰਫ 404 ਬੈਨੀਫੀਸ਼ੀਅਰੀ ਆਏ ਆ ਤੇ ਇੱਕ ਹਸਪਤਾਲ ਮਗਰ ਇੱਕ ਬੈਨੀਫੀਸ਼ੀਅਰੀ ਵੀ ਨਹੀਂ ਆ ਪਾਇਆ। ਸਰਕਾਰ ਨੇ ਵਧੀਆ ਸੋਚ ਰੱਖੀ। ਲੋੜ ਇਹ ਹੈ ਸਰ ਕਿ ਇੱਕ ਅਵੇਅਰਨੈਸ ਕੈਂਪੇਨ ਚਲਾਈ ਜਾਵੇ, ਹਾਈਵੇਜ਼ ਤੇ ਬੋਰਡਸ ਲੱਗਣ, ਤਾਂ ਕਿ ਆਉਣ ਜਾਣ ਵਾਲੇ ਬੰਦਿਆਂ ਦੇ ਦਿਮਾਗ ਦੇ ਵਿੱਚ ਪਵੇ ਵੀ ਸਰਕਾਰ ਦੀ ਜਿਹੜੀ ਸਕੀਮ ਹੈ, ਉਹਦਾ ਅਸੀਂ ਫਾਇਦਾ ਲੈ ਸਕੀਏ। ਸਰ, ਕਪੂਰਥਲਾ, ਹੁਸ਼ਿਆਰਪੁਰ ਐਂਡ ਮਲੇਰਕੋਟਲਾ 'ਚ ਮੈਡੀਕਲ ਕਾਲਜ ਅਨਾਉਂਸ ਹੋਏ 2020 ਦੇ ਵਿੱਚ ਪਿਛਲੀ ਸਰਕਾਰ ਦੌਰਾਨ, ਪਰ ਅਜੇ ਤੱਕ ਸਿਰਫ ਅਨਾਉਂਸਮੈਂਟਾਂ ਹੀ ਰਹਿ ਗਈਆਂ, ਇੰਪਲੀਮੈਂਟੇਸ਼ਨ ਕੋਈ ਨਹੀਂ ਹੋਈ। ਮੈਂ ਬੇਨਤੀ ਕਰੂੰਗਾ ਤੁਹਾਡੇ ਰਾਹੀਂ ਸੀਐਮ ਸਾਹਿਬ ਨੂੰ, ਹੈਲਥ ਮਿਨਿਸਟਰ ਸਾਹਿਬ ਵੀ ਬੈਠੇ ਨਹੀਂ ਹੈਗੇ, ਕਿ ਟਾਈਮਲਾਈਨ ਡਿਸਾਈਡ ਕੀਤੀ ਜਾਵੇ ਤੇ ਇਹਨਾਂ ਦਾ ਸਟੇਟਸ ਦੱਸਿਆ ਜਾਵੇ ਵੀ ਕਦੋਂ ਇਹਨਾਂ ਦਾ ਕੰਮ ਚਾਲੂ ਹੋਏਗਾ ਤੇ ਕਦੋਂ ਕੰਪਲੀਟ ਹੋਏਗਾ। ਸਰ, ਜਦੋਂ ਪ੍ਰੋਜੈਕਟ ਲੇਟ ਹੋ ਜਾਂਦੇ ਆ ਨਾ 5-5 ਸਾਲ, ਤੇ ਕਾਸਟ ਐਸਕੇਲੇਸ਼ਨਸ ਆ ਜਾਂਦੀਆਂ ਤੇ ਫਿਰ ਅੱਧੇ ਪ੍ਰੋਜੈਕਟ ਰਹਿ ਜਾਂਦੇ ਆ ਜਾਂ ਕਿਤੇ ਸਕੋਪ ਦੀ ਰਿਡਕਸ਼ਨ ਆ ਜਾਂਦੀ ਆ। ਫੰਡਸ ਗਵਰਨਮੈਂਟ ਆਫ ਇੰਡੀਆ ਤੋਂ ਆਉਣੇ ਆ ਤੇ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਵੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਕੇ ਆਪਾਂ ਇਹਨੂੰ ਪਹਿਲ ਦੇ ਆਧਾਰ ਤੇ ਸਪੀਡ ਕਰਾਈਏ। ਸਰ, ਐਜੂਕੇਸ਼ਨ ਸੈਕਟਰ ਬੜਾ ਇੰਪੋਰਟੈਂਟ ਸੈਕਟਰ ਆ। ਪਿਛਲੇ ਸਾਲ ਦੀ ਗਵਰਨਰ ਐਡਰੈਸ ਦੇ ਵਿੱਚ 118 ਸਕੂਲ ਆਫ ਐਮੀਨੈਂਸ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ। ਸਰ, ਐਤਕੀਂ ਗਵਰਨਰ ਐਡਰੈਸ ਦੇ ਵਿੱਚ ਐਮੀਨੈਂਸ ਸਕੀਮ ਦਾ ਕੋਈ ਮੈਂਸ਼ਨ ਹੀ ਨਹੀਂ। ਆਪਾਂ ਇੱਕ ਨਵੀਂ ਸਕੀਮ ਲਾਏ, ਪੰਜਾਬ ਸਿੱਖਿਆ ਕ੍ਰਾਂਤੀ। ਸਰ, 2042 ਕੈਂਪਸ ਮੈਨੇਜਰ ਰਿਕਰੂਟ ਕੀਤੇ ਗਏ ਤੇ 1378 ਸਿਕਿਉਰਿਟੀ ਗਾਰਡ। ਅੱਜ ਲੋੜ ਪੰਜਾਬ ਦੇ ਸਕੂਲਾਂ 'ਚ ਟੀਚਰ ਰਿਕਰੂਟ ਕਰਨ ਦੀ ਆ। ਇੱਕ ਵਧੀਆ ਪ੍ਰਿੰਸੀਪਲ ਕੈਂਪਸ ਮੈਨੇਜਰ ਦਾ ਕੰਮ ਕਰ ਸਕਦਾ ਤੇ ਸਿਕਿਉਰਿਟੀ ਗਾਰਡ ਇਹਦੇ ਤੋਂ ਬਾਅਦ ਕੀਤਾ ਜਾ ਸਕਦਾ। ਸਰ, ਟੀਚਰਾਂ ਨੂੰ ਰੱਖਣਾ ਮੈਨੂੰ ਪਤਾ, ਸਾਰਿਆਂ ਨੂੰ ਪਤਾ ਇੱਕ ਕਾਸਟ ਆਉਂਦੀ ਆ, ਬਟ ਸਾਨੂੰ ਆਪਣੀ ਜਵਾਨੀ ਨੂੰ ਤਕੜੇ ਕਰਨ ਲਈ ਜੇ ਐਜੂਕੇਟ ਕਰਾਂਗੇ ਤਾਂ ਸਾਡੀ ਜਵਾਨੀ ਪ੍ਰੋਗਰੈਸ ਕਰੂਗੀ। ਉਹਦੇ ਲਈ ਸਾਨੂੰ ਟੀਚਰ ਰੱਖਣੇ ਚਾਹੀਦੇ ਇਰਰਿਸਪੈਕਟਿਵ ਆਫ the caste, ਤੇ ਟੀਚਰਸ ਦੀ ਸ਼ਾਰਟਫਾਲ ਪ੍ਰਾਇਓਰਟੀ ਤੇ ਫੁੱਲਫਿਲ ਕੀਤੀ ਜਾਵੇ। ਸਰ, ਹੜ੍ਹਾਂ ਦੇ ਵਿੱਚ ਡਿਜ਼ਾਸਟਰ ਮਿਟੀਗੇਸ਼ਨ ਫੰਡ ਹੋਇਆ, ਉਹਦੇ ਵਿੱਚ 70 ਕਰੋੜ ਰੁਪਈਆ ਲਾਇਆ ਗਿਆ। ਵਧੀਆ ਡਰੇਨਸ ਕਲੀਨ ਹੋਈਆਂ, ਲੋੜ ਰੀਅਲਾਈਨਮੈਂਟ ਦੀ ਆ ਸਰ, ਲੋੜ ਡਿਸਚਾਰਜ ਕੈਲਕੂਲੇਟ ਕਰਨ ਦੀ ਆ, ਡੀਸਿਲਟਿੰਗ ਆਫ ਬਿਆਸ ਐਂਡ ਸਤਲੁਜ ਦੀ ਲੋੜ ਹੈ। ਸਰ, ਜਦੋਂ ਫਲੱਡ ਆਉਂਦੇ ਆ ਨਾ, ਸਰਕਾਰ ਪਿੱਛੇ ਹੋ ਜਾਂਦੀ ਆ ਤੇ ਮਹਾਂਪੁਰਸ਼ ਅੱਗੇ ਆਉਂਦੇ ਆ। ਤੇ ਪਿਛਲੀ ਵਾਰ ਵੀ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਘੋਲਾ ਸਿੰਘ ਜੀ, ਸੰਤ ਬਾਬਾ ਹਰਜੀਤ ਸਿੰਘ ਜੀ, ਮੇਰੇ ਇਲਾਕੇ ਦੇ ਸਾਰਿਆਂ ਨੇ ਆ ਕੇ ਹੜ੍ਹਾਂ 'ਚ ਮਦਦ ਕੀਤੀ। ਮੈਂ ਮਹਿਸੂਸ ਕਰਦਾ ਸਰਕਾਰ ਨੂੰ ਘੱਟੋ ਘੱਟ ਧੰਨਵਾਦ ਹੀ ਕਰ ਦੇਣਾ ਚਾਹੀਦਾ ਉਹਨਾਂ ਦਾ।